ਆਪ ਸੁਣ ਕੇ ਹੈਰਾਨ ਹੋ ਗਏ। ਗੁਰੂ ਨਾਨਕ ਨੇ ਦੋ ਸਾਥੀ ਚੁਣੇ, ਇੱਕ ਮਰਦਾਨਾ, ਇੱਕ ਬਾਲਾ। ਬਾਲਾ ਹਿੰਦੂ ਘਰਾਣੇ ਚੋਂ ਹੈ, ਮਰਦਾਨਾ ਮੁਸਲਮਾਨ ਘਰਾਣੇ ਚੋਂ, ਮੁਸਲਿਮ ਹੈ। ਇਤਨੀ ਮੈਂ ਅਰਜ਼ ਕਰਦੇ ਹਾਂ। ਜਦ ਕੋਈ ਆਪ ਤੋਂ ਪੁੱਛਦਾ ਹੈ ਕਿ ਜਿਹੜੇ ਦੋ ਨੇ, ਇਹ ਤੁਹਾਡੇ ਚੇਲੇ ਨੇ, ਤੁਹਾਡੇ ਸ਼ਿਸ਼ ਨੇ, ਸਿੱਖ ਨੇ? ਸਤਿਗੁਰ ਕਹਿੰਦੇ ਨਹੀਂ, ਮੇਰੇ ਚੇਲੇ ਨਹੀਂ ਨੇ, ਮੇਰੇ ਸਿੱਖ ਨਹੀਂ ਨੇ। ਫਿਰ ਤੁਹਾਡੇ ਨੌਕਰ ਨੇ, ਸੇਵਕ ਨੇ? ਸਾਹਿਬ ਕਹਿੰਦੇ ਨਹੀਂ, ਮੇਰੇ ਸੇਵਕ ਵੀ ਨਹੀਂ ਨੇ, ਮੇਰੇ ਨੌਕਰ ਵੀ ਨਹੀਂ। ਹੱਦ ਹੋ ਗਈ, ਨੌਕਰ ਵੀ ਨਹੀਂ, ਸੇਵਕ ਵੀ ਨਹੀਂ ਤੇ ਚੇਲੇ ਵੀ ਨਹੀਂ, ਫਿਰ ਇਹ ਕੌਣ ਨੇ ਤੁਹਾਡੇ? ਤਾਂ ਸਾਹਿਬ ਕਹਿੰਦੇ ਨੇ ਮੇਰੇ ਭਾਈ ਨੇ, ਭਾਈ ਮਰਦਾਨਾ, ਭਾਈ ਬਾਲਾ। ਇੱਥੋਂ ਸ਼ਬਦ ਚੱਲੇ, ਭਾਈ ਬਾਲਾ, ਭਾਈ ਮਰਦਾਨਾ, ਇਹ ਮੇਰੇ ਭਾਈ ਨੇ, ਮੇਰੇ ਭਰਾ ਨੇ। ਗੁਰੂ ਘਰ ਦੇ ਸਭ ਤੋਂ ਵੱਡੀ ਪਦਵੀ ਬਣ ਗਈ ਭਾਈ ਸਾਹਿਬ, ਸਭ ਤੋਂ ਵੱਡੀ। ਗੁਰੂ ਦਾ ਭਾਈ, ਗੁਰੂ ਦਾ ਭਰਾ, ਬਰਾਬਰੀ, ਭਾਈਚਾਰੇ 'ਚ ਬਰਾਬਰੀ ਹੁੰਦੀ ਹੈ, ਛੋਟਾ ਵੱਡਾ ਨਹੀਂ ਆਉਂਦਾ। ਜੇ ਸਤਿਗੁਰ ਕਹਿ ਦਿੰਦੇ ਹਾਂ ਮੇਰੇ ਸੇਵਕ ਨੇ ਤੇ ਛੋਟਾ ਵੱਡਾ, ਕਹਿ ਦਿੰਦੇ ਸ਼ਿਸ਼ ਨੇ ਤੇ ਛੋਟਾ ਵੱਡਾ, ਨਹੀਂ, ਮੇਰੇ ਭਰਾ ਨੇ, ਮੇਰਾ ਭਾਈਚਾਰਾ ਹੈ। ਸਵਾਲ ਪੈਦਾ ਹੁੰਦਾ ਹੈ, ਹਿੰਦੂ ਭਰਾ ਹੋ ਸਕਦਾ ਹੈ ਜਾਂ ਮੁਸਲਮਾਨ ਭਰਾ ਹੋ ਸਕਦਾ ਹੈ, ਦੋਵੇਂ? ਹਾਂ, ਦੋਵੇਂ ਭਰਾ ਨੇ ਮੇਰੇ। ਇਹੀ ਕਾਰਨ ਹੈ ਗੁਰੂ ਨਾਨਕ ਹਰਿਦੁਆਰ ਵੀ ਚਲੇ ਗਏ, ਬਨਾਰਸ ਵੀ ਚਲੇ ਗਏ, ਮੱਕੇ ਮਦੀਨੇ ਵੀ ਚਲੇ ਗਏ। ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ, ਜਿਸ ਤਰ੍ਹਾਂ Gurbani ਗੁਰੂ ਨਾਨਕ ਨੇ ਅਰਬ ਦੇਸ਼ਾਂ 'ਚ ਸੁਣਾਈ, ਸਾਨੂੰ ਸੁਣਾਣੀ ਚਾਹੀਦੀ। ਜੈਸੇ Gurbani ਗੂੰਜੀ ਹਰਿਦੁਆਰ ਤੇ ਬਨਾਰਸ ਔਰ ਝੁਕੇ ਬ੍ਰਾਹਮਣ, ਇਸ ਢੰਗ ਦਾ ਮਾਹੌਲ ਸਾਨੂੰ ਬਣਾਉਣਾ ਚਾਹੀਦਾ ਹੈ। ਗੁਰੂ ਨਾਨਕ ਨੇ ਤੇ ਬੜੀ ਦੂਰ ਦੂਰ ਤੱਕ ਬੀਜ ਬੋਏ। ਔਰ ਮੈਂ ਆਪ ਦੀ ਗਿਆਤ ਲਈ ਅਰਜ਼ ਕਰਾਂ, ਸੰਨ 47 ਤੱਕ ਰਬਾਬੀ ਕੀਰਤਨ ਕਰਦੇ ਰਹੇ ਸਨ ਦਰਬਾਰ ਸਾਹਿਬ ਦੇ ਵਿੱਚ। ਚਾਂਦ ਅਫਜ਼ਾਲ, ਭਾਈ ਲਾਲ, ਭਾਈ ਸੁੰਦਰ ਔਰ ਇਸ ਤਰ੍ਹਾਂ ਭਾਈ ਮੋਤੀ, ਬਹੁਤ ਸਾਰੇ ਰਬਾਬੀ ਦੇਸ਼ ਦੀ ਵੰਡ ਸਮੇਂ ਪਾਕਿਸਤਾਨ ਚਲੇ ਗਏ। ਡਰ ਪੈ ਗਿਆ ਕਿਧਰੇ ਕੋਈ ਸਾਨੂੰ ਮਾਰ ਨਾ ਦੇ, ਕਿਉਂਕਿ ਕੇਸਾਧਾਰੀ ਨਹੀਂ ਸਨ। ਇਹ ਵੀ ਮੈਂ ਆਪ ਜੀ ਅਰਜ਼ ਕਰ ਰਿਹਾ, ਭਾਈ ਚਾਂਦ ਅਫਜ਼ਾਲ ਜਿਸ ਨੇ ਪ੍ਰਮਾਣਾਂ ਦਾ ਕੀਰਤਨ ਸ਼ੁਰੂ ਕੀਤਾ, ਇਸ ਤੋਂ ਪਹਿਲੇ ਪ੍ਰਮਾਣਾਂ ਦਾ ਕੀਰਤਨ ਨਹੀਂ ਸੀ। ਅਗਰ ਤੁਹਾਡੇ ਵਿੱਚ ਕੋਈ ਬਜ਼ੁਰਗ ਬੈਠਾ ਹੋਵੇ ਤੇ ਜਿਸ ਨੇ ਭਾਈ ਚਾਂਦ ਦਾ ਕੀਰਤਨ ਸੁਣਿਆ ਹੋਵੇ, ਤਾਂ ਉਹ ਅਗਰ ਫੈਸਲਾ ਕਰੇ ਤੇ ਕਹਿ ਦੇਗਾ ਅੱਜ ਤੱਕ ਵੀ ਉਸਦੇ ਬਰਾਬਰ ਦਾ ਕੋਈ ਕੀਰਤਨੀਆ ਨਹੀਂ ਆਇਆ।
ਉਸ ਵਰਗਾ, ਉਸ ਰਬਾਬੀ ਵਰਗਾ। ਉਹ ਜਦ ਕੀਰਤਨ ਕਰਦਾ ਸੀ ਤਾਂ ਕੀਰਤਨ ਦਾ ਰੂਪ ਹੋ ਜਾਂਦਾ ਸੀ, ਔਰ ਜਿਸ ਪੰਕਤੀ ਦਾ, ਜਿਸ ਸ਼ਬਦ ਦਾ ਕੀਰਤਨ ਕਰਦਾ ਸੀ, ਪ੍ਰਮਾਣਾਂ ਦਾ ਢੇਰ ਲਾ ਦਿੰਦਾ ਸੀ। ਇਤਨੀ ਬਾਣੀ ਉਸ ਨੂੰ ਯਾਦ ਸੀ, ਕੀਰਤਨ ਦਾ ਰੂਪ ਹੋ ਜਾਂਦਾ ਸੀ। ਸੰਨ 47 ਦੇ ਵਿੱਚ ਜਦ ਖੂਨ ਖਰਾਬੇ ਸ਼ੁਰੂ ਹੋਏ ਤਾਂ ਡਰ ਪੈਦਾ ਹੋ ਗਿਆ ਕਿ ਭੁਲੇਖੇ ਨਾਲ ਸਾਨੂੰ ਵੀ ਕੋਈ ਨਾ ਮਾਰ ਦੇ, ਤਾਂ ਵਿਚਾਰੇ ਚਲੇ ਗਏ, ਪਾਕਿਸਤਾਨ ਚਲੇ ਗਏ, ਉਧਰ ਹੀ ਗੁਜ਼ਰੇ ਨੇ। ਇਹ ਵਾਰੀ ਵਾਰੀ ਸਾਰੇ ਭਾਈ ਲਾਲ ਤੇ ਉਹਨੇ ਥੋੜੀ ਦੇਰ ਤੱਕ, ਕੁਝ ਸਮੇਂ ਤੱਕ ਨਨਕਾਣਾ ਸਾਹਿਬ ਕੀਰਤਨ ਕਰਦੇ ਹੀ ਰਹੇ ਸਨ, ਲਾਹੌਰ ਰੇਡੀਓ ਤੇ ਵੀ ਕੀਰਤਨ ਕਰਦੇ ਰਹੇ, ਪਰ ਹੁਣ ਨਹੀਂ ਰਹੇ। ਇਹ ਐਸਾ ਘਰ ਸੀ, ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਮੇਰੇ ਭਰਾ ਨੇ, ਭਾਈ ਮਰਦਾਨਾ, ਭਾਈ ਬਾਲਾ। ਬਹੁਤ ਗਹਿਰੀ ਗੱਲ, ਬਹੁਤ ਉੱਚੀ ਗੱਲ। ਔਰ ਗੁਰੂ ਨਾਨਕ ਜੋ ਉਪਦੇਸ਼, ਸੰਦੇਸ਼, ਗਿਆਨ ਲੈ ਕੇ ਆਏ ਸਨ, ਉਹ ਇਸ ਤਰ੍ਹਾਂ ਸੀ ਜਿਵੇਂ ਸੂਰਜ ਦਾ ਚਾਨਣਾ ਸਾਰਿਆਂ ਲਈ ਹੈ, ਗੁਰੂ ਨਾਨਕ ਦਾ ਕਲਾਮ ਸਾਰਿਆਂ ਲਈ ਹੈ, ਇੱਕ ਲਈ ਨਹੀਂ ਹੈ, ਇੱਕ ਫਿਰਕੇ ਲਈ ਨਹੀਂ ਹੈ, ਇੱਕ ਟੋਲੇ ਲਈ ਨਹੀਂ ਹੈ। ਅਗਰ ਐਸਾ ਹੁੰਦਾ ਤੇ ਗੁਰੂ ਨਾਨਕ ਨੂੰ ਮੱਕੇ ਜਾਣ ਦੀ ਲੋੜ ਨਹੀਂ ਸੀ, ਅਗਰ ਐਸਾ ਹੁੰਦਾ ਤਾਂ ਗੁਰੂ ਨਾਨਕ ਨੂੰ ਬਨਾਰਸ ਜਾਣ ਦੀ ਲੋੜ ਨਹੀਂ ਸੀ। ਆਪਣਾ ਇਤਿਹਾਸ ਪੜ੍ਹੋਗੇ ਤੇ ਦੰਗ ਰਹਿ ਜਾਓਗੇ, ਹੈਰਾਨ ਹੋ ਜਾਓਗੇ। ਆਪਣੀ ਸੋਚ ਸਮਝ ਦਾ ਚਸ਼ਮਾ ਇੱਕ ਪਾਸੇ ਉਤਾਰਾਂਗੇ ਤਾਂ ਪਤਾ ਚੱਲੇਗਾ ਸਾਡੇ ਕੋਲ ਭੁੱਲ ਬਹੁਤ ਹੋਈ ਹੈ। ਨੌ ਖੰਡ ਪ੍ਰਿਥਵੀ ਦੇ ਬੀਜ ਬੋਏ ਸਨ ਗੁਰੂ ਨਾਨਕ ਨੇ, ਅਸੀਂ ਉਸ ਦਾ ਸਾਰਾ ਹੀ ਬਗੀਚਾ ਉਜਾੜ ਕੇ ਰੱਖ ਦਿੱਤਾ। ਸਾਡੇ ਆਪਣੇ ਬੱਚੇ ਸਿੰਘ ਨਹੀਂ ਤੇ ਬਾਕੀ ਤੇ ਗੱਲ ਛੱਡੋ, ਸਾਡੇ ਆਪਣੇ ਬੱਚੇ ਹੀ ਬਾਣੀ ਨਹੀਂ ਪੜ੍ਹਦੇ। ਸਾਡੇ ਆਪਣੇ ਬੱਚੇ ਕਿਹੜੇ ਗੁਰੂ ਨਾਨਕ ਨਾਲ ਜੁੜੇ ਨੇ, ਜੋ ਅਸੀਂ ਤੇ ਸਾਰੀ ਦੁਨੀਆ ਨੂੰ ਜੋੜਨਾ ਸੀ। ਬਹੁਤ ਸ਼ੌਕ ਸੇ ਸੁਨ ਰਹਾ ਥਾ ਜ਼ਮਾਨਾ, ਹਮ ਹੀ ਸੋ ਗਏ ਦਾਸਤਾਂ ਕਹਤੇ ਕਹਤੇ। ਖੈਰ, ਇਹ ਤੇ ਵਿਚਕਾਰ ਜੋ ਹੈ ਗੱਲ ਆ ਗਈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇਹ ਚਾਨਣਾ, ਇਹ ਨੂਰ ਵਿਆਪਕ ਹੈ, ਫੈਲਿਆ ਹੋਇਆ ਹੈ ਔਰ ਇਸ ਦੀ ਕੋਈ ਸੀਮਾ ਵੀ ਨਹੀਂ ਹੈ। ਪਰ ਗਜ਼ਬ ਦੀ ਗੱਲ ਹੈ, ਗੁਰੂ ਨਾਨਕ ਨੂੰ ਵੀ ਕਈਆਂ ਨੇ ਕਹਿ ਦਿੱਤਾ ਹੈ ਭੂਤਨਾ ਹੈ, ਬੇਤਾਲਾ ਹੈ। ਕਬੀਰ ਨੂੰ ਵੀ ਕਈਆਂ ਨੇ ਕਹਿ ਦਿੱਤਾ ਹੈ ਪਗਲਾ ਹੈ। ਕਾਰਨ, ਮਹਾਂਪੁਰਖ ਦੀ ਗੱਲ ਇਤਨੀ ਉੱਚੀ ਹੈ, ਇਤਨੀ ਉੱਚੀ ਹੈ, ਸਿਰ ਦੇ ਉੱਪਰੋਂ ਲੰਘਦੀ ਹੈ, ਤੇ ਪਾਗਲ ਦੀ ਗੱਲ ਇਤਨੀ ਨੀਵੀਂ ਹੈ, ਇਤਨੀ ਨੀਵੀਂ ਹੈ, ਪੈਰਾਂ ਦੇ ਥੱਲੋਂ ਲੰਘਦੀ ਹੈ। ਤੇ ਦੋਹਾਂ ਨਾਲ ਤਾਲਮੇਲ ਨਹੀਂ ਬੈਠਦਾ, ਬਿਲਕੁਲ ਨਹੀਂ ਬੈਠਦਾ। ਪਾਗਲ ਨੂੰ ਪਾਗਲਖਾਨੇ ਬੈਠਣਾ ਪੈਂਦਾ ਹੈ, ਸਵੀ ਤੇ ਬਿਠਾਣਾ ਪੈਂਦਾ ਹੈ, ਮਜਬੂਰੀ, ਤਾਲਮੇਲ ਜੋ ਨਹੀਂ ਬੈਠਦਾ।
ਪਾਗਲ ਨੂੰ ਜ਼ੰਜੀਰਾਂ ਨਾਲ ਬੰਨ੍ਹ ਕੇ ਰੱਖਣਾ ਪੈਂਦਾ ਹੈ, ਪਰ ਬੰਦ ਕੱਟਣੇ ਪੈਂਦੇ ਨੇ। ਇਹ ਤੇ ਇਤਿਹਾਸ ਹੈ, ਪੜ੍ਹ ਕੇ ਤੁਸੀਂ ਦੇਖੋ, ਹੈਰਾਨਗੀ ਹੁੰਦੀ ਹੈ। ਕਾਰਨ ਜਗਤ ਨਾਲ ਤਾਲਮੇਲ ਨਹੀਂ ਬੈਠਦਾ। ਅਗਰ ਮਹਾਪੁਰਸ਼ ਦਾ ਸੰਸਾਰ ਨਾਲ ਤਾਲਮੇਲ ਬੈਠ ਜਾਏ ਤੇ ਸੰਸਾਰ ਵਰਗਾ ਹੀ ਹੈ, ਹੋਰ ਕੀ ਹੈ। ਨਹੀਂ ਬੈਠੇਗਾ ਤਾਲਮੇਲ, ਉੱਚਾ ਹੁੰਦਾ ਹੈ, ਉਹਦੀ ਸੋਚਣੀ ਬੜੀ ਉੱਚੀ ਹੁੰਦੀ ਹੈ, ਉਹਦੀ ਵਿਚਾਰਧਾਰਾ ਬੜੀ ਬੁਲੰਦ ਹੁੰਦੀ ਹੈ। ਜਾਂ ਤੇ ਉਹ ਆਪਣੀ ਸੋਚ ਨੂੰ ਨੀਵਾਂ ਕਰੇ, ਮੁਸ਼ਕਿਲ ਹੈ, ਜਿਵੇਂ ਪਾਗਲ ਜੀਵਦੇ ਪਏ ਨੇ, ਜਾਂ ਤੇ ਪਾਗਲ ਹੋਵੇ, ਆਪਣੀ ਸੁਰਤ ਬਿਲਕੁਲ ਨੀਵੀਂ ਕਰੇ, ਤੋ ਫਿਰ ਅਵਤਾਰ ਤੇ ਅਵਤਾਰ ਹੀ ਨਾ ਰਿਹਾ, ਫਿਰ ਤੇ ਪਾਗਲ ਹੀ ਹੋ ਗਿਆ, ਗੁਸਤਾਖੀ ਮਾਫ। ਬਦਕਿਸਮਤੀ ਹੈ ਕਿ ਕਦੀ ਕਦਾਈ ਇਸ ਤਰ੍ਹਾਂ ਦਾ ਕੋਈ ਪੈਗੰਬਰ ਪੈਗਾਮ ਲੈ ਕੇ ਆਂਦਾ ਹੈ, ਜਗਤ ਨੂੰ ਸੁਣਾਉਂਦਾ ਹੈ ਪਾਗਲਾਂ ਦੀ ਦੁਨੀਆ 'ਚ, ਪਰ ਪਾਗਲਾਂ ਦੀ ਭੀੜ ਬੜੀ ਹੈ, ਸਿਆਣਾ ਤੇ ਕੋਈ ਇੱਕ ਅੱਧ। ਤੇ ਜੇ ਹੁਣ ਇੱਕ ਅੱਧ ਸਿਆਣਾ ਆ ਗਿਆ ਤੇ ਬਹੁਤ ਵੱਡੀ ਭੀੜ ਪਾਗਲਾਂ ਦੀ ਹੋਵੇ ਤੇ ਇੱਕ ਸਿਆਣੇ ਦਾ ਜੀਵਣਾ ਔਖਾ ਹੋ ਜਾਂਦਾ ਹੈ। ਸਾਰਾ ਇਤਿਹਾਸ ਪੜ੍ਹ ਕੇ ਦੇਖੋ, ਪਾਗਲਾਂ ਦੀ ਭੀੜ ਨੇ ਈਸਾ ਨੂੰ ਸੂਲੀ ਤੇ ਚਾੜ੍ਹ ਦਿੱਤਾ। ਪਾਗਲ ਹੀ ਚੜ੍ਹਾ ਸਕਦੇ ਨੇ, ਸਿਆਣੇ ਨਹੀਂ ਚੜ੍ਹਾ ਸਕਦੇ ਬੇਕਸੂਰ ਬੰਦੇ ਨੂੰ। ਪਾਗਲਾਂ ਦੀ ਭੀੜ ਨੇ, ਮੈਂ ਅਰਜ਼ ਕਰਾਂ, ਗੁਰੂ ਨਾਨਕ ਨੂੰ ਜੇਲ੍ਹ ਦੇ ਵਿੱਚ ਪਾ ਦਿੱਤਾ, ਬਾਬਰ ਨੇ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਸੀ। ਪਾਗਲ ਲੋਕਾਂ ਨੇ ਧੰਨ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਿਠਾ ਦਿੱਤਾ। 22 ਧਾਰ ਦੇ ਰਾਜੇ ਔਰੰਗਜ਼ੇਬ ਸਾਰੀ ਜ਼ਿੰਦਗੀ ਸੰਘਰਸ਼ ਕਰਦੇ ਰਹੇ, ਚੈਨ ਨਾਲ ਗੁਰੂ ਗੋਬਿੰਦ ਸਿੰਘ ਜੀ ਨੂੰ ਬੈਠਣ ਹੀ ਨਹੀਂ ਦਿੱਤਾ। ਭੱਜ ਦੌੜ ਰਹੀ ਜ਼ਿੰਦਗੀ ਦੇ ਵਿੱਚ। ਕ੍ਰਿਸ਼ਨ ਦਾ ਤਾਲਮੇਲ ਕੌਰਵਾਂ ਨਾਲ, ਕੰਸ ਨਾਲ ਨਹੀਂ ਬੈਠਿਆ, ਤਾਲਮੇਲ ਬੈਠੇ ਹੀ ਨਹੀਂ। ਇਤਿਹਾਸ ਸਾਰਾ ਤੁਸੀਂ ਪੜ੍ਹ ਕੇ ਦੇਖ ਲਓ। ਮੁਹੰਮਦ ਸਾਹਿਬ ਦਾ ਤਾਲਮੇਲ ਮੱਕੇ ਦੇ ਬਦੂਆਂ ਨਾਲ ਨਹੀਂ ਬੈਠਿਆ, ਔਰ ਇੱਕ ਰਾਤ ਵੀ ਚੈਨ ਨਾਲ ਉਹਨਾਂ ਨੇ ਮੁਹੰਮਦ ਸਾਹਿਬ ਨੂੰ ਕਿਧਰੇ ਰਹਿਣ ਵੀ ਨਹੀਂ ਦਿੱਤਾ, ਭਜਾਈ ਰੱਖਿਆ, ਪਰੇਸ਼ਾਨ ਕੀਤਾ। ਬਹੁਤ ਸਾਰੇ ਹੋਵਣ ਤੇ ਇੱਕ ਸਿਆਣੇ ਦਾ ਜੀਵਣਾ ਬੜਾ ਔਖਾ ਹੋ ਜਾਂਦਾ ਹੈ, ਇਹ ਵੀ ਮੈਂ ਅਰਜ਼ ਕਰਦਾ। ਮੈਂ ਤੇ ਇਸ ਸੰਬੰਧ ਵਿੱਚ ਇੱਕ ਕਹਾਣੀ, ਇੱਕ ਛੋਟਾ ਜਿਹਾ ਸ਼ਹਿਰ ਤੇ ਉਹੀ ਰਜਵਾੜਾ, ਉਸ ਦਾ ਇੱਕ ਨਿੱਕਾ ਜਿਹਾ ਰਾਜਾ, ਛੋਟਾ ਜਿਹਾ ਰਾਜਪਾਟ। ਸਾਰੇ ਸ਼ਹਿਰ ਦੇ ਵਿੱਚ ਖੂਹ ਇੱਕੋ ਹੀ ਸੀ ਤੇ ਸਾਰਾ ਸ਼ਹਿਰ ਉੱਥੋਂ ਹੀ ਪਾਣੀ ਭਰਦਾ ਸੀ ਤੇ ਪੀਂਦਾ ਸੀ। ਪੁਰਾਣਾ ਜ਼ਮਾਨਾ। ਅੱਜ ਕਿਸੇ ਨੇ ਖੂਹ ਦੇ ਵਿੱਚ ਕੋਈ ਐਸੀ ਦਵਾਈ ਪਾ ਦਿੱਤੀ, ਜਿਉਂ ਸ਼ਹਿਰ ਵਾਸੀਆਂ ਨੇ ਪਾਣੀ ਪੀਤਾ ਤੇ ਪਾਗਲ ਹੋ ਗਏ, ਆਪਣਾ ਤਵਾਜ਼ਨ ਖੋ ਬੈਠੇ।
ਇਹਨਾਂ ਪਾਗਲਾਂ ਨੇ ਰਾਜੇ ਦਾ ਮਹਿਲ ਘੇਰ ਲਿਆ ਤੇ ਮਹਿਲ ਘੇਰ ਕੇ ਕਹਿਣ ਲੱਗੇ, ਅਸੀਂ ਰਾਜਾ ਬਦਲਣਾ ਹੈ, ਇਹ ਰਾਜਾ ਨਹੀਂ ਚਾਹੀਦਾ ਸਾਨੂੰ, ਬਦਲਣਾ ਹੈ। ਰਾਜਾ ਬੜਾ ਹੈਰਾਨ ਹੋਇਆ, ਕੱਲ ਤੱਕ ਤੇ ਸਾਰੇ ਠੀਕ ਸਨ, ਅੱਜ ਕੀ ਹੋ ਗਿਆ, ਅਚਨਚੇਤ ਕੀ ਹੋ ਗਿਆ, ਅਚਾਨਕ ਕੀ ਹੋ ਗਿਆ, ਕੱਲ ਤੱਕ ਤੇ ਬਿਲਕੁਲ ਠੀਕ ਸਨ। ਉਹਨੇ ਆਪਣਾ ਵਜ਼ੀਰ ਬੁਲਾਇਆ, ਆਖਿਆ ਪਰਜਾ ਨੇ ਮੇਰਾ ਮਹਿਲ ਘੇਰਿਆ ਹੋਇਆ ਹੈ ਚਾਰੋਂ ਪਾਸੇ ਤੇ ਕਹਿ ਬਦਲਣਾ ਹੈ, ਰਾਜਾ ਸਾਨੂੰ ਨਹੀਂ ਚਾਹੀਦਾ। ਵਜ਼ੀਰ ਨੂੰ ਅਸਲੀਅਤ ਦਾ ਪਤਾ ਚੱਲ ਚੁੱਕਿਆ ਸੀ। ਵਜ਼ੀਰ ਨੇ ਕਿਹਾ, ਰਾਜਨ, ਇਹਨਾਂ ਦੇ ਉੱਤੇ ਤੁਸੀਂ ਰਾਜ ਕਰਨਾ ਚਾਹੁੰਦੇ ਹੋ? ਹਾਂ, ਰਾਜ ਪਾਠ ਮੈਂ ਛੋੜਨਾ ਥੋੜੀ ਹੈ, ਰਾਜ ਤੇ ਮੈਂ ਚਲਾਵਾਂਗਾ, ਮਹਿਲ ਤੇ ਮੈਂ ਨਹੀਂ ਛੋੜਨਾ, ਰਾਜ ਪਾਠ ਤੇ ਮੈਂ ਚਲਾਵਾਂਗਾ। ਰਾਜ ਕਰਨਾ ਹੈ? ਹਾਂ, ਰਾਜ ਕਰਨਾ ਹੈ। ਤਾਂ ਫਿਰ ਇੱਕ ਹੀ ਸ਼ਰਤ ਤੇ ਰਾਜ ਕਰ ਸਕੋਗੇ, ਜਿਸ ਖੂਹ ਦਾ ਪਾਣੀ ਇਹਨਾਂ ਨੇ ਪੀਤਾ ਤੁਸੀਂ ਵੀ ਪੀ ਲਓ, ਹੋਰ ਕੋਈ ਚਾਰਾ ਨਹੀਂ। ਪਾਗਲਾਂ ਤੇ ਪਾਗਲ ਹੀ ਰਾਜ ਕਰ ਸਕਦੇ ਨੇ, ਸਿਆਣੇ ਨਹੀਂ। ਸਿਆਣਿਆਂ ਦਾ ਤੇ ਦਮ ਘੋਟ ਕੇ ਰੱਖ ਦੇਣਗੇ ਸਾਰੇ ਪਾਗਲ, ਸਿਆਣੇ ਦਾ ਤੇ ਚੱਲਣਾ ਹੀ ਹਰਾਮ ਕਰ ਦੇਣਗੇ, ਸਿਆਣੇ ਦੇ ਤੇ ਸ਼ਾਇਦ ਬੰਦ ਬੰਦ ਕੱਟ ਕੇ ਰੱਖ ਦੇਣ। ਅੱਜ ਤੱਕ ਸਿਆਣੇ ਬੰਦੇ ਇਸ ਤਰ੍ਹਾਂ ਹੀ ਹੁੰਦੇ ਰਹੇ ਨੇ। ਏਥਨ ਦੇ ਵਿੱਚ, ਯੂਨਾਨ ਦੇ ਵਿੱਚ ਚੋਟੀ ਦਾ ਸਿਆਣਾ ਬੰਦਾ ਸੁਕਰਾਤ ਜ਼ਹਿਰ ਦਾ ਪਿਆਲਾ ਦੇ ਕੇ ਮਾਰ ਦਿੱਤਾ ਗਿਆ। ਕਮਾਲ ਦੀ ਗੱਲ, ਇੰਨਾ ਸਿਆਣਾ ਬੰਦਾ ਜਿਹਦੀਆਂ ਵਿਚਾਰਾਂ ਅੱਜ ਵੀ ਪ੍ਰਭਾਵਿਤ ਕਰਦੀਆਂ ਨੇ, ਪਾਗਲਾਂ ਦੀ ਭੀੜ ਨੇ ਉਹਨੂੰ ਇੱਕ ਪਾਸੇ ਕਰ ਦਿੱਤਾ। ਔਰ ਪਾਗਲਾਂ ਦਾ ਪਾਗਲਪਣ ਦਾ ਉਦੋਂ ਹੀ ਪਤਾ ਚੱਲਦਾ, ਯਕੀਨ ਜਾਣੋ, ਜਦ ਕਿਸੇ ਸਿਆਣੇ ਦੀ ਸਿਆਣਪ ਦਾ ਤਾਲਮੇਲ ਨਹੀਂ ਬੈਠਦਾ। ਇਹ ਵੀ ਅਰਜ਼ ਕਰਦੇ, ਵਰਨਾ ਪਤਾ ਵੀ ਨਹੀਂ ਚੱਲਦਾ। ਬਹੁਤ ਸਾਰੇ ਪਾਗਲਾਂ ਦੀ ਭੀੜ ਸਾਰੇ ਜਗਤ ਦੇ ਵਿੱਚ ਐਸਾ ਹੀ ਹੈ। ਇਹ ਦੋ ਤਰ੍ਹਾਂ ਦੇ ਮਨੁੱਖਾਂ ਦਾ ਆਮ ਸੰਸਾਰ ਨਾਲ ਤਾਲਮੇਲ ਨਹੀਂ ਬੈਠਦਾ। ਇੱਕ ਮਹਾਂਪੁਰਸ਼ ਜਿਸ ਦੀ ਗੱਲ ਐਨ ਸਿਰ ਦੇ ਉੱਪਰੋਂ ਲੰਘ ਜਾਂਦੀ ਹੈ। ਹੁਣ ਸਿਰ ਦੇ ਉੱਪਰੋਂ ਜਿਹੜੀ ਗੱਲ ਲੰਘਦੀ ਹੈ, ਥੋੜਾ ਤੇ ਸਿਰ ਉੱਚਾ ਕਰਨਾ ਪਏਗਾ, ਤਾਂ ਜਾ ਕੇ ਪਕੜ ਦੇ ਚ ਆਏਗੀ, ਤਾਂ ਜਾ ਕੇ ਸਮਝ ਦੇ ਚ ਆਏਗੀ।